ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਕੇਂਦਰ ਸਰਕਾਰ ਖਿਲਾਫ ਰੋਸ ਵਜੋਂ ਦੇਸ਼ ਭਰ ਵਿੱਚ ਹਾਈਵੇ ਤੇ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਗਿਆ। ਇਸ ਦੇ ਤਹਿਤ ਕੱਲ੍ਹ ਅੰਮ੍ਰਿਤਸਰ - ਪਠਾਨਕੋਟ ਹਾਈਵੇ ਤੇ ਭਾਰਤੀ Kisan union ਉਗਰਾਹਾਂ ਅਤੇ ਹੋਰਨਾਂ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ ਅਤੇ ਹਾਈਵੇ ਤੇ ਇੱਕ ਲਾਈਨ ਦੇ ਵਿੱਚ ਟਰੈਕਟਰ ਖੜੇ ਕਰਕੇ ਚੱਕਾ ਜਾਮ ਕੀਤਾ ਗਿਆ। ਉੱਥੇ ਹੀ ਵੱਡੀ ਗਿਣਤੀ ਵਿੱਚ ਹਾਈਵੇ ਤੇ ਟਰੈਕਟਰ ਦੇਖਣ ਨੂੰ ਮਿਲੇ ਅਤੇ ਲੰਮੀਆਂ ਕਤਾਰਾਂ ਵਿੱਚ ਟਰੈਕਟਰ ਖੜੇ ਕੀਤੇ ਗਏ। ਇਸ ਦੇ ਨਾਲ ਹੀ WTO ਦਾ ਪੁਤਲਾ ਸਾੜਿਆ ਗਿਆ ਅਤੇ ਮੰਗ ਕੀਤੀ ਗਈ ਕਿ ਭਾਰਤ WTO ਚੋਂ ਬਾਹਰ ਆਵੇ, ਕਿਉਂਕਿ ਇਸ ਸਾਮਰਾਜੀ ਸੰਸਥਾ ਦੀਆਂ ਹਦਾਇਤਾਂ ਤੇ ਖੇਤੀ ਜਿਣਸਾਂ ਦੀ ਸਰਕਾਰੀ ਖਰੀਦ ਤੇ ਜਨਤਕ ਵੰਡ ਪ੍ਰਣਾਲੀ ਖਤਮ ਕੀਤੀ ਜਾ ਰਹੀ ਹੈ। WTO ਸਮਝੌਤੇ ਰੱਦ ਕਰਕੇ ਜਿਨ੍ਹਾਂ 23 ਫਸਲਾਂ ਉੱਤੇ ਕੇਂਦਰ ਸਰਕਾਰ MSP ਐਲਾਨ ਕਰਦੀ ਹੈ, ਉਹਨਾਂ ਦੀ ਸਰਕਾਰੀ ਖਰੀਦ ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ। ਵਿਦੇਸ਼ਾਂ ਤੋਂ ਮਹਿੰਗੇ ਭਾਅ ਦੇ ਅਨਾਜ, ਦਾਲਾਂ, ਤੇਲ, ਬੀਜ ਆਦਿ ਮੰਗਵਾਉਣੇ ਬੰਦ ਕਰੇ ਜਾਣ। ਠੇਕਾ ਭਰਤੀ ਬੰਦ ਕਰਕੇ ਨੌਜਵਾਨਾਂ ਨੂੰ ਪੱਕਾ ਸਰਕਾਰੀ ਰੁਜ਼ਗਾਰ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ Gurdaspur ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਜਿਹੜਾ ਇੱਕ ਟਰੈਕਟਰ ਹਾਈਵੇ, ਜਿਹੜੇ ਵੱਡੇ ਹਾਈਵੇ ਦਿੱਲੀ ਨੂੰ ਜਾ ਰਹੇ ਨੇ, ਉਹਦੇ ਉੱਪਰ ਦਿੱਲੀ ਵੱਲ ਨੂੰ ਮੂੰਹ ਕਰਕੇ ਲੰਮੀਆਂ ਲਾਈਨਾਂ, ਟਰੈਕਟਰ ਦੀਆਂ ਲੰਮੀਆਂ ਕਤਾਰਾਂ, ਮੈਨੂੰ ਲੱਗਦਾ ਸਾਰਾ ਹਾਈਵੇ ਹੀ ਭਰ ਜਾਣਾ। ਤੁਸੀਂ ਦੇਖ ਲਓ, ਆ ਥੋੜੇ ਚਿਰ ਦੇ ਵਿੱਚ ਹੀ ਆ ਕਿੰਨੀ ਦੂਰ ਤੱਕ ਚਲਾ ਗਿਆ ਵਾ ਹਾਈਵੇ। ਤੇ ਇਹ ਇਸ ਕਰਕੇ ਆ ਕਿ ਆਪਾਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਟਰੈਕਟਰਾਂ ਦੇ ਮਗਰ ਟਰਾਲੀਆਂ ਪੈ ਕੇ ਇਹਨਾਂ ਨੂੰ ਸੈਲਫ ਵੱਜ ਕੇ ਤੁਹਾਡੇ ਵੱਲ ਆਉਂਦਿਆਂ ਟਾਈਮ ਨਹੀਂ ਲੱਗਣਾ। ਮੋਦੀ ਸਾਹਿਬ ਨੂੰ ਇਹ ਕਹਿ ਰਹੇ ਆ ਕਿ ਤੁਸੀਂ ਇਹ ਜਿੱਦ ਛੱਡ ਦਿਓ ਕਿ ਅਸੀਂ ਉੱਥੇ ਬਾਰਡਰ ਬਣਾ ਕੇ ਆਪਣੇ ਲੋਕਾਂ ਨੂੰ ਆਪਣੇ ਪੰਜਾਬ 'ਚ ਨਹੀਂ ਘੁੰਮਣ ਦੇਣਾ। ਜਿਹੜਾ ਕੋਈ ਪੰਜਾਬ ਦੇ ਵਿੱਚ ਸਾਡੀ ਮਰਜ਼ੀ ਤੋਂ ਬਗੈਰ ਪੈਰ ਇੱਧਰ ਰੱਖੂਗਾ ਜਾਂ ਇੱਧਰ, ਉਹਨੂੰ ਗੋਲੀ ਮਾਰਾਂਗੇ। ਇਹ ਗੱਲ ਉਹ ਛੱਡ ਦੇਣ ਔਰ ਉਹਨਾਂ ਦੀਆਂ ਗੱਲਾਂ ਸੁਣਨ। ਗੱਲਾਂ ਮੰਨਣੀਆਂ ਤੇ ਅੱਗੇ ਦੀ ਗੱਲ ਆ, ਸੁਣਨ ਤੇ ਸਹੀ ਉਹਨਾਂ ਦੀ, ਕਿਉਂਕਿ ਉਹ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਨੇ। ਉਹਨਾਂ ਕੋਲ ਜੇ ਕੋਈ ਹਥਿਆਰ ਜਾਂ ਕੋਈ ਚੀਜ਼ ਹੈਗੀ ਤੇ ਫਿਰ ਆਪਾਂ ਕਹਿ ਸਕਦੇ ਹਾਂ ਵੀ ਇਹ ਗਲਤ ਅਨਸਰ ਆ ਰਹੇ ਨੇ। ਜਦੋਂ ਉਹਨਾਂ ਕੋਲ ਕੁਝ ਵੀ ਨਹੀਂ ਹੈ, ਐਡੇ ਸ਼ਾਂਤਮਈ ਤਰੀਕੇ ਨਾਲ ਉਹ ਬੈਠੇ ਨੇ ਉੱਥੇ, ਉਹ ਜਾਪ ਕਰ ਰਹੇ ਨੇ, ਪਾਠ ਕਰ ਰਹੇ ਨੇ, ਫਿਰ ਉਹਨਾਂ ਤੇ ਗੋਲੀਆਂ ਕਿਉਂ ਚਲਾਈਆਂ ਜਾ ਰਹੀਆਂ ਨੇ? ਜੇ ਇਹ ਅੱਜ ਇੱਥੇ ਦਾ ਮਾਰਚ ਜਿਹੜਾ ਇਹ ਆਪਾਂ ਨੇ, ਇਹ ਜਿਹੜੇ ਵੱਡੇ ਲੀਡਰ ਨੇ BJP ਦੇ ਅਸ਼ਵਨੀ ਸੇਖੜੀ ਜੀ, ਉਹਨਾਂ ਦੇ ਘਰ ਆਪਣਾ ਕਾਲਜ ਦੇ ਸਾਹਮਣੇ ਔਰ ਉਹਨਾਂ ਦੇ ਪੰਪ ਦੇ ਸਾਹਮਣੇ ਇਹ ਕਤਾਰ ਲਾਈ ਹੈ ਕਿ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ ਜਿਹੜੇ ਕਿਸਾਨ ਇਹਨਾਂ ਦੇ ਪੰਪ ਤੋਂ ਤੇਲ ਪਾਉਂਦੇ ਨੇ, ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਨੇ, ਜੇ ਉਹਨਾਂ ਨੂੰ ਗੋਲੀਆਂ ਮਾਰਨ ਵਾਲਿਆਂ ਦੇ ਖਿਲਾਫ ਅਸੀਂ ਆਵਾਜ਼ ਨਹੀਂ ਚੁੱਕਾਂਗੇ ਤੇ ਫਿਰ ਅਸੀਂ ਖਤਮ ਹੋ ਜਾਂਗੇ। ਪੋਲੀਟੀਕਲੀ ਤੇ ਖਤਮ ਹੋਏ ਹੀ ਪਏ ਆ। ਪੋਲੀਟੀਕਲੀ ਤੇ ਹੁਣ ਜੋ ਮਰਜ਼ੀ ਕਰ ਲੈਣੇ, ਖਤਮ ਹੈ। ਆਰਥਿਕ ਤੌਰ ਤੇ ਵੀ ਖਤਮ ਹੋ ਜਾਣਗੇ ਔਰ ਦੇਸ਼ 'ਚ ਰਹਿਣ ਜੋਗੇ ਵੀ ਨਹੀਂ ਰਹਿਣਗੇ, ਇਹਨਾਂ ਨੂੰ ਦੇਸ਼ 'ਚੋਂ ਬਾਹਰ ਭੱਜਣਾ ਪਏਗਾ। ਬਿਲਕੁਲ, ਉਹ ਲੜਕੇ ਦੀ ਮੈਂ ਵੀ ਦੇਖੀ ਵੀਡੀਓ, ਉਹਨੂੰ ਕਹਿੰਦੇ ਇੰਨਾ ਕੁ ਕੁੱਟਿਆ, ਉਹ ਕਹਿੰਦਾ 30-35 ਬੰਦਿਆਂ ਨੇ ਮੈਨੂੰ ਕੁੱਟਿਆ। ਉਹਨੇ ਦੱਸਿਆ ਹੁਣ ਲੀਡਰਾਂ ਨੂੰ ਕਿ 30-35 ਬੰਦਿਆਂ ਨੇ ਕੁੱਟਿਆ, ਪਤਾ ਨਹੀਂ ਕਿੰਨੇ ਕੁ ਡੰਡੇ ਉਹਦੇ ਤੇ ਤੋੜ ਛੱਡੇ, ਸਿਰ ਲੱਤ ਉਹਦੀ ਪੂਰੀ ਟੁੱਟੀ, ਮਤਲਬ ਥੋੜਾ ਚਿਰ ਤੇ ਉਹ ਬੋਲਿਆ ਹੀ ਨਹੀਂ। ਔਰ ਇਹ ਹਾਲਾਤ ਜੋ ਦੱਸ ਰਿਹਾ ਵਾ, ਜਦੋਂ ਆਪਾਂ ਉਹ ਹਾਲਾਤ ਸੁਣਦੇ ਆ ਤੇ ਇਹ ਹਾਲਾਤ ਤੇ ਆਪਾਂ ਮੇਰੇ ਖਿਆਲ ਨਾਲ ਕਿਸੇ ਕਿਤਾਬ 'ਚ ਹਿਟਲਰ ਦੇ ਵੇਲੇ ਵੀ ਨਹੀਂ ਅਸੀਂ ਪੜ੍ਹੇ ਵੀ ਇਦਾਂ ਦੇ ਹਾਲਾਤ ਉੱਥੇ ਪੈਦਾ ਹੋਏ ਕਿ ਉਹ ਆਪਣੇ ਲੋਕਾਂ ਨੂੰ ਇੰਨਾ ਕੁੱਟੀ ਗਏ, ਹਰ ਇੱਕ ਨੂੰ ਕੁੱਟੀ ਗਏ। ਇਹ ਤੇ ਬਹੁਤ ਹੀ ਮਾੜੇ ਹਾਲਾਤ ਪੈਦਾ ਹੋ ਗਏ ਨੇ। ਇਹਨਾਂ ਨੂੰ ਕਿਸਾਨ ਇਹ ਹਾਲਾਤ ਰਹਿਣ ਨਹੀਂ ਦੇਗਾ, ਇਹ ਹਾਲਾਤ ਕਿਸਾਨ ਬਦਲ ਕੇ ਰਹੇਗਾ। ਕਿਸਾਨ, ਮਜ਼ਦੂਰ ਔਰ ਮੁਲਾਜ਼ਮ ਵੀ ਨਾਲ ਨੇ, ਕਿਉਂਕਿ ਜਦੋਂ ਆਪਾਂ ਬੰਦ ਕੀਤਾ ਸੀ, ਭਾਰਤ ਬੰਦ ਕੀਤਾ ਸੀ, ਲੋਕਾਂ ਨੇ ਆਪਣੇ ਆਪ ਸਮਰਥਨ ਦਿੱਤਾ, ਵਕੀਲਾਂ ਨੇ, ਸਕੂਲਾਂ ਵਾਲਿਆਂ ਨੇ ਲਿਖ ਲਿਖ ਕੇ ਭੇਜਿਆ ਸਾਨੂੰ, ਕਿਸਾਨ ਏਕਤਾ ਜਿੰਦਾਬਾਦ, ਵਕੀਲਾਂ ਨਾਰੇ ਮਾਰੇ। ਉਹ ਤਾਂ ਮੈਂ ਦੇਖਿਆ ਉਦੋਂ ਤੇ ਕਾਂਗਰਸ ਇੱਕ ਰੈਲੀ ਕਰ ਰਹੀ ਸੀ, ਉਹ ਵੀ ਨਾਰੇ ਲਾ ਰਹੇ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਔਰ ਇਹ ਨਾਰਾ ਮੋਦੀ ਨੂੰ ਵੀ ਲਾਉਣਾ ਪਏਗਾ, ਇਹ ਅਸੀਂ ਉਹਦੇ ਮੂੰਹ ਚੋਂ ਲਵਾ ਕੇ ਛੱਡਾਂਗੇ। ਹਾਂ, ਇਹ ਜ਼ਰੂਰ ਆ ਕਿ ਇਹ ਨਾਰਾ ਲਾ ਕੇ ਉਹਨੇ ਭੱਜਣਾ ਕਿ ਇੱਥੇ ਰਹਿਣਾ, ਉਹ ਵਿਚਾਰ ਕਰ ਲਏ।
ਮੇਰਾ ਨਾਂ ਗੁਰਮੀਤ ਸਿੰਘ ਢਡਿਆਲਾ। ਕਿ ਹਰ ਚੀਜ਼ ਦਾ ਕੋਈ ਚੈਲੰਜ ਹੁੰਦਾ, ਜਿੱਦਾਂ ਸਰਕਾਰ ਨੇ ਚੈਲੰਜ ਕੀਤਾ ਸੀ ਵੀ ਕੋਈ ਟਰੈਕਟਰ ਆਪਾਂ ਜਿਹੜਾ ਰੋਡ ਤੇ ਨਹੀਂ ਚੜ੍ਹਨ ਦਿਆਂਗੇ, ਉਹ ਅਸੀਂ ਉਹਨਾਂ ਦਾ ਚੈਲੰਜ ਕਬੂਲ ਕੀਤਾ। ਉਹ ਟਰੈਕਟਰ ਆਪਾਂ ਮੇਨ ਰੋਡ ਤੇ ਲੈ ਕੇ ਲਿਆਂਦੇ ਅੱਜ। ਤੇ ਜਿਹੜਾ ਪ੍ਰਭਾਵ ਦੀ ਗੱਲ ਆ, ਸਾਡਾ ਤੇ ਸ਼ੁਰੂ ਤੋਂ ਲੈ ਕੇ ਜਿਉਂ ਆਪਾਂ ਦਿੱਲੀ ਦਾ ਮੋਰਚਾ ਜਿੱਤ ਕੇ ਆਏ ਆ, ਉਦੋਂ ਤੋਂ ਲੈ ਕੇ ਕੋਈ ਨਾ ਕੋਈ ਪ੍ਰੋਗਰਾਮ ਸਾਡਾ ਚੱਲਦਾ ਰਹਿੰਦਾ, ਕਦੀ ਪੁਤਲੇ ਫੂਕਣ ਦਾ, ਕਦੀ ਮੰਗ ਪੱਤਰ ਦੇਣ ਦਾ। ਵੇਖਣ ਨੂੰ ਭਾਵੇਂ ਨਹੀਂ ਲੱਗਦਾ, ਪਰ ਦਬਾਅ ਉਹਨਾਂ ਦੇ ਪੂਰਾ ਬਣਿਆ ਰਹਿੰਦਾ ਵਾ।
ਜੀ ਜਿਹੋ ਜਿਹੇ ਹਾਲਾਤ ਬਣਦੇ ਆ ਜੀ, ਵੇਖੋ ਜੀ, ਹਰ ਇੱਕ ਨੂੰ ਘਰੋਂ ਬਾਹਰ ਨਿਕਲਣਾ ਹੀ ਪੈਣਾ। ਭਾਵੇਂ ਜਦੋਂ ਸਾਡੇ ਆ, ਮਤਲਬ ਵੀ ਜਿਵੇਂ ਇਦਾਂ ਹੁਣ ਅਸੀਂ ਨਿਕਲੇ ਆ, ਸਾਡਾ ਹੁਣ ਬੇਟਾ ਵਾ, ਹੁਣ ਬੇਟੇ ਨੇ ਮੈਨੂੰ ਆਖਿਆ, ਪਾਪਾ ਦਸਤਾਰ ਸਜਾ ਕੇ ਟਰੈਕਟਰ ਤੇ ਫੇਰ ਜਾਣਾ। ਵੇਖੋ ਤੁਹਾਡੇ ਸਾਹਮਣੇ ਦਸਤਾਰ ਸਜਾਈ ਹੋਈ ਹੈ। ਉਹਨਾਂ ਨੇ ਆਖਿਆ ਹੁਣ ਆਉਣ ਵਾਲੀ ਪੀੜ੍ਹੀ ਵੇਖੋ ਤੁਸੀਂ ਆਪ ਜਿਹੜੀ ਮਤਲਬ ਵੀ ਡੇ ਕਹਿਣ ਤੇ ਕਿਉਂ ਨਾ ਅਸੀਂ ਅੱਗੇ ਹੋਰ ਸਾਨੂੰ ਜੋਸ਼ ਵੱਧਦਾ।